ਮੈਡਮ, ਇਹ ਆਪਣਾ ਨਾਮ ਦੱਸ ਦਿਓ ਕਿ
ਹਾਂਜੀ, ਅ, ਮੈਂ ਅਮਰਦੀਪ ਕੌਰ, ਸੀਨੀਅਰ ਮੱਛੀ ਪਾਲਣ ਅਫਸਰ, ਰੂਪਨਗਰ।
ਜੀ।
ਅ, ਅੱਜ ਅਸੀਂ ਮੌਕਾ ਦੇਖਣ ਆਏ ਹਾਂ ਨਿੱਕੂ ਨੰਗਲ ਦੇ ਪੰਚਾਇਤੀ ਛੱਪੜ ਦਾ, ਜੋ ਕਿ ਲੀਜ਼ ਤੇ ਲਿਆ ਹੋਇਆ, ਤੇ ਇਹਦੇ ਵਿੱਚ ਕਿਉਂਕਿ ਅੱਜ ਕੱਲ ਥੋੜਾ ਬਰਸਾਤੀ ਦਿਨਾਂ ਕਰਕੇ ਅ, ਬੱਦਲਵਾਈ ਹੋ ਜਾਂਦੀ ਆ, ਜਿਹਦੇ ਕਰਕੇ ਛੱਪੜਾਂ ਦੇ ਵਿੱਚ ਆਕਸੀਜਨ ਦੀ ਜਿਹੜੀ ਕਮੀ ਹੈ ਉਹ ਬਹੁਤ ਆਮ ਹੈ। ਸਾਡੇ ਕਈ ਫਾਰਮਰ ਹੈਗੇ ਜਿਹੜੇ ਉਹਨਾਂ ਦੇ ਅ, ਛੱਪੜਾਂ ਦੇ ਵਿੱਚ ਵੀ ਇਹ ਕਈ ਵਾਰ ਪ੍ਰੋਬਲਮ ਆ ਜਾਂਦੀ ਹੈ। ਇਹ ਬਹੁਤ ਆਮ ਪ੍ਰੋਬਲਮ ਹੈਗੀ ਆ। ਆਕਸੀਜਨ ਦੀ ਕਮੀ ਕਰਕੇ ਜਿਹੜੀ ਮੱਛੀ ਆ ਉਹ ਮਰ ਕੇ ਉੱਪਰ ਆ ਗਈ ਆ।
ਠੀਕ ਹੈ ਜੀ।
ਤਾਂ ਇਸ ਦਾ ਨਿਪਟਾਰਾ ਜਿਹੜਾ ਆ ਇਹ ਅੱਜ ਪੂਰਾ ਕਰ ਦੇਣਗੇ, ਤਾਂ ਇਸ ਦੇ ਨਾਲ ਕੋਈ ਵੀ ਪ੍ਰੋਬਲਮ ਜਿਹੜੀ ਹੈ ਉਹ ਅ, ਪਿੰਡ ਵਾਸੀਆਂ ਨੂੰ ਜਾਂ ਕਿਸੇ ਨੂੰ ਵੀ ਅ, ਨਹੀਂ ਆਏਗੀ।
ਇਹ ਫਿਰ ਜਿਹੜੀ ਮੱਛੀਆਂ ਮਰੀਆਂ, ਇਹ ਸਾਫ਼ ਕਰ ਲਈ ਸਾਫ਼ ਕਰ ਲਿੱਤਾ ਜਾਵੇਗਾ ਤੇ ਪਾਣੀ ਵੀ ਚੇਂਜ ਕੀਤਾ ਜਾਵੇਗਾ ਜੀ?
ਹਾਂਜੀ। ਅ, ਪਾਣੀ ਇਹਨਾਂ ਨੇ ਕੱਲ ਵੀ ਅ, ਨਿਰੰਤਰ ਛੱਡਿਆ ਹੋਇਆ ਸੀਗਾ, ਅ, ਪਤਾ ਲੱਗਿਆ, ਤੇ ਅ, ਅੱਜ ਵੀ ਅ, ਕਿਉਂਕਿ ਪਾਣੀ ਥੋੜਾ ਗੰਦਾ ਵੀ ਹੈਗਾ ਆ, ਬੱਦਲਵਾਈ ਦੇ ਦਿਨ ਹੈਗੇ ਆ, ਤਾਂ ਏਰੇਸ਼ਨ ਦੀ ਜ਼ਰੂਰਤ ਹੁੰਦੀ ਹੈ।
ਹਾਂਜੀ। ਜੀ।
ਪਾਣੀ ਸਾਫ਼ ਐਡ ਵੀ ਕਰਨਗੇ ਜਦੋਂ ਇੱਕ ਵਾਰੀ ਸਾਫ਼ ਕਰ ਦੇਣਗੇ ਸਰ।
ਅ- ਅੱਛਾ, ਤੇ ਮੈਡਮ, ਜਿਹੜਾ ਇਹ ਨੁਕਸਾਨ ਹੋਇਆ ਇਹਨਾਂ ਦਾ ਮਿਲੇਗਾ ਕੋਈ ਮੁਆਵਜ਼ਾ ਇਹਨਾਂ ਨੂੰ ਕਿ?
ਹਾਂਜੀ। ਨਹੀਂ ਜੀ।
ਅੱਛਾ।
ਇਹ ਪੰਚਾਇਤੀ ਛੱਪੜ ਇਹਨਾਂ ਨੇ ਲੀਜ਼ ਤੇ ਲਿਆ ਹੋਇਆ, ਇਹਨਾਂ ਦਾ ਆਪਣਾ ਅਮ, ਹੁੰਦਾ ਆ, ਤਾਂ ਸਰਕਾਰ ਇਸ ਦੇ ਵਿੱਚ ਕੋਈ ਅ, ਨਹੀਂ ਕਰ ਸਕਦੀ ਹੈ ਜੀ।
ਅੱਛਾ ਅੱਛਾ ਕੋਈ ਨਹੀਂ
ਹਾਂਜੀ।
ਅੱਛਾ, ਤੇ ਕੋਈ ਬਿਮਾਰੀ ਦਾ ਤਾਂ ਨਹੀਂ ਇਸ ਤੋਂ ਇਲਾਵਾ?
ਨਹੀਂ ਜੀ।